ਦੋਸਤੋ, ਅੱਜ ਤੁਹਾਡੇ ਨਾਲ ਨਾ ਇੱਕ ਜਾਣਕਾਰੀ ਸਾਂਝੀ ਕਰਨੀ ਸੀ। ਜਿਹੜੀ ਆ ਤੁਹਾਨੂੰ ਮੈਂ ਚੀਜ਼ ਦਿਖਾਉਣ ਲੱਗਿਆ, ਇਹ ਹਰੇਕ ਬੰਦੇ ਦੀ ਗੱਡੀ ਦੇ ਵਿੱਚ, ਹਰੇਕ ਬੰਦੇ ਦੇ ਘਰੇ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਮੇਂ ਦੇ ਹਿਸਾਬ ਨਾਲ ਜਿਹੜੀ ਤਕਨੀਕ ਹੈ, ਤਕਨੋਲੋਜੀ ਹੈ, ਵੱਧਦੀ ਜਾਂਦੀ ਹੈ। ਅਸੀਂ ਇੱਕ ਆਹ ਜੁਗਾੜ ਜਿਹਾ ਮੰਗਵਾਇਆ ਸੀਗਾ, ਇਹ ਬਾਹਰੋਂ ਮੰਗਵਾਇਆ ਸੀ, ਵੈਸੇ ਤਾਂ ਕੋਈ ਦੋਸਤ ਮਿੱਤਰ ਗਏ ਸੀ ਉਹਨਾਂ ਤੋਂ ਮੰਗਵਾਇਆ ਸੀਗਾ। ਇਹ ਬਹੁਤ ਹੀ ਵਧੀਆ। ਸੋਚਿਆ ਤੁਹਾਡੇ ਨਾਲ ਇਹ ਜਾਣਕਾਰੀ ਜ਼ਰੂਰ ਸਾਂਝੀ ਕਰਾਂ। ਗੱਡੀ ਦੇ ਵਿੱਚ ਟਾਇਰ ਦੇ ਵਿੱਚ ਕੋਈ ਹਵਾ ਘੱਟ ਹੈ, ਟਾਇਰ ਪੈਂਚਰ ਹੋ ਜਾਂਦਾ ਜਾਂ ਸਾਈਕਲ 'ਚ ਜਾਂ ਫੁੱਟਬਾਲ ਦੇ ਵਿੱਚ ਹਵਾ ਭਰਨੀ ਹੈ, ਇਹ ਸਾਰੀਆਂ ਚੀਜ਼ਾਂ ਸਾਈਕਲ ਤੋਂ ਲੈ ਕੇ ਕਮੈਨ ਤੱਕ ਕਿਸੇ ਵੀ ਟਾਇਰ ਦੇ ਵਿੱਚ ਆਪਾਂ ਹਵਾ ਭਰ ਸਕਦੇ ਹਾਂ। ਅਤੇ ਇਹਦੇ ਵਿੱਚ ਅਲੱਗ-ਅਲੱਗ ਫੰਕਸ਼ਨ ਦਿੱਤੇ ਹੋਏ ਨੇ। ਮੰਨ ਲਓ ਜੇ ਆਪਾਂ ਫੁੱਟਬਾਲ 'ਚ ਭਰਨੀ ਹੈ, ਮੰਨ ਲਓ ਆਹ ਫੁੱਟਬਾਲ ਪਈ ਹੈ, ਫੁੱਟਬਾਲ ਦੇ ਵਿੱਚ ਭਰਨੀ ਹੈ ਤਾਂ ਆਹ ਇਹਨਾਂ ਨੇ ਦਿੱਤਾ ਸਪੈਸ਼ਲ, ਤੁਹਾਨੂੰ ਮੈਂ ਨੇੜੇ ਕਰਕੇ ਵੀ ਦਿਖਾ ਦਿੰਦਾ। ਜੇ ਆਪਾਂ ਸਾਈਕਲ 'ਚ ਭਰਨੀ ਹੈ ਤਾਂ ਸਾਈਕਲ ਵਾਸਤੇ ਅਲੱਗ-ਅਲੱਗ ਮਸ਼ੀਨਰੀ ਦੀ ਅਲੱਗ-ਅਲੱਗ ਜਿਹੜੇ ਦਿੱਤਾ ਹੋਇਆ ਸਿਸਟਮ। ਜੇ ਆਪਾਂ car ਦੇ ਵਿੱਚ ਭਰਨੀ ਹੈ, car ਵਾਲਾ ਸਿਸਟਮ ਤਾਂ ਇਹਦੇ ਨਾਲ ਪੱਕਾ ਆਲਰੇਡੀ ਪੱਕਾ ਹੀ ਫਿੱਟ ਹੈਗਾ। ਅਤੇ ਹੁਣ ਗੱਲ ਕਰਦੇ ਹਾਂ ਵੀ ਹਵਾ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਵੱਧ ਘੱਟ। ਜਿਵੇਂ ਆਪਾਂ ਅਕਸਰ ਹੁਣ ਜਿਵੇਂ ਬਾਹਰੋਂ ਭਰਾਉਂਦੇ ਹਾਂ ਹਵਾ ਅਤੇ ਉੱਥੇ ਸਾਰੇ ਨੰਬਰ ਆਉਂਦੇ ਨੇ, ਡਿਜੀਟਲ ਨੰਬਰ ਆ, ਇੱਥੇ ਆਪਾਂ ਸੈੱਟ ਕਰ ਸਕਦੇ ਹਾਂ ਵੀ ਕਿੰਨੀ ਹਵਾ ਆਪਾਂ ਆਪਣੇ ਟਾਇਰ ਦੇ ਵਿੱਚ ਪਾਉਣੀ ਹੈ, ਗੱਡੀ ਮੁਤਾਬਕ, ਸਾਈਕਲ ਮੁਤਾਬਕ ਜਾਂ ਹੋਰ ਵੱਖ-ਵੱਖ ਚੀਜ਼ਾਂ ਮੁਤਾਬਕ। ਇੱਕ ਬਹੁਤੇ ਸੱਜਣਾ ਦੋਸਤਾਂ ਦਾ ਇਹ ਸਵਾਲ ਹੁੰਦਾ ਵੀ ਜਿਹੜੀਆਂ ਮੰਨ ਲਓ car ਦੇ ਤਾਂ ਆਪਣੇ ਵਿੱਚ ਲੱਗਿਆ ਹੁੰਦਾ ਜੁਗਾੜ ਜਿਹੜਾ ਆਪਾਂ ਫਿੱਟ ਕਰਨਾ ਗਾ, ਹੈ ਨਾ। ਅਤੇ ਤੁਹਾਨੂੰ ਦਿਖਾਉਣੇ, ਇੱਧਰ ਅਸੀਂ car 'ਚ ਹਵਾ ਭਰਨ ਲੱਗੇ ਸੀ। ਮੰਨ ਲਓ car ਦੇ ਤਾਂ ਵਿੱਚ ਫਿੱਟ ਹੁੰਦਾ ਗਾ ਜੁਗਾੜ ਜਿੱਥੇ ਆਪਾਂ ਇਹ ਲਾਉਣੇ ਆ। ਆਹ ਦੇਖੋ, ਮੰਨ ਲਓ ਜਿਵੇਂ ਆਪਣੀ car ਦੇ ਵਿੱਚ ਆਹ ਹੁੰਦਾ, ਹਰੇਕ ਦੇ ਹਰੇਕ car ਦੇ ਵਿੱਚ ਹਰੇਕ 'ਚ ਹੁੰਦਾ ਗਾ ਇਹ। ਅਤੇ ਜਿਹੜਾ ਹੁੰਦਾ ਮੰਨ ਲਓ ਕਮੈਨ, ਟਰੈਕਟਰ, ਜੀਪ, ਸਾਈਕਲ, ਉਹਦੇ ਇਹ ਚੀਜ਼ਾਂ ਨਹੀਂ ਹੁੰਦੀਆਂ। ਉਹਦੇ ਵਾਸਤੇ ਇਹਨਾਂ ਨੇ ਸਪੈਸ਼ਲ ਇੱਕ ਪਲੱਗ ਦਿੱਤਾ ਹੋਇਆ। ਤੁਸੀਂ ਆਹ ਦੇਖੋ, ਜਿਵੇਂ ਫੋਰਨ ਦੇ ਪਲੱਗ ਆਉਂਦੇ, ਇਹਦੇ ਵਿੱਚ ਮੂਹਰੇ ਆਪਾਂ ਨੂੰ ਉਹ ਲਾਉਣਾ ਪੈਣਾ ਗਾ ਪਲੱਗ ਜਿਹਾ, ਜਿਹੜਾ ਕੋਈ ਇੰਡੀਅਨ ਪਲੱਗ ਹੁੰਦੇ ਆ, ਉਹ ਪਲੱਗ 'ਚ ਪਾ ਕੇ ਤਾਂ ਆਪਾਂ ਸਾਈਕਲ, ਕਮੈਨ, ਟਰੈਕਟਰ ਦੇ ਵਿੱਚ ਵੀ ਭਰ ਸਕਦੇ ਹਾਂ। ਅਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਬਹੁਤ ਛੇਤੀ ਭਰ ਦਿੰਦਾ। ਇਹਦੇ ਨਾਲ ਦੇ ਚਾਈਨਾ ਮੇਡ ਹੋਰ ਕੁਆਲਿਟੀ ਦੇ ਵੀ ਆਉਂਦੇ ਨੇ, ਜਿਹੜੇ ਕੋਈ ਸਸਤੇ ਨੇ, ਪੰਜ ਚਾਰ ਹਜ਼ਾਰ ਦੇ ਇੱਧਰੋਂ ਮਿਲ ਜਾਂਦੇ ਆਪਣੇ ਇੰਡੀਅਨ, ਅਤੇ ਔਨਲਾਈਨ ਇਹ ਮੰਗਵਾਇਆ ਜਾ ਸਕਦਾ ਅਤੇ ਬਹੁਤ ਵਧੀਆ ਗਾ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਪਰ ਇਹ ਬਹੁਤ ਵਧੀਆ। ਦੋ ਚਾਰ ਮਿੰਟ ਦੇ ਵਿੱਚ ਅਸੀਂ ਚਲਾ ਕੇ ਵੀ ਤੁਹਾਨੂੰ ਦਿਖਾਉਣੇ ਆ। ਉੱਧਰ ਚਲਾਇਓ ਜੀ ਪਲੱਗ, ਛੱਡਿਓ ਉੱਧਰ, ਇਹਨੂੰ ਥੱਲੇ ਲਾ ਲਓ, ਆਪਾਂ ਗੱਡੀ ਦੇ ਵਿੱਚ ਹਵਾ ਭਰਦੇ ਹਾਂ। ਅਤੇ ਤੁਸੀਂ ਦੇਖਿਓ, ਇਹ ਦੋ ਤਿੰਨ ਮਿੰਟਾਂ ਦੇ ਵਿੱਚ ਗੱਡੀ ਜਿਵੇਂ ਪੈਂਚਰ ਸੀ, ਹਵਾ ਬਹੁਤ ਘੱਟ ਆ ਗੱਡੀ ਦੇ ਵਿੱਚ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਅਤੇ ਇਹਨੇ ਛੇਤੀ ਇਹ ਕਰ ਦੇਣੀ ਆ। ਦੇਖੋ, ਹੁਣ ਤੁਸੀਂ ਸੈੱਟ ਕਰ ਲਿਆ ਇੱਥੇ ਵੀ ਕਿੰਨੀ ਹਵਾ ਭਰਨੀ ਹੈ। ਹਾਂ, ਸੱਤੀ ਕਰ ਲਈ ਜੀ ਆਪਾਂ।
ਹਾਂਜੀ।
ਹਾਂ, ਸੱਤ ਹੀ ਸੀ। ਇਹ ਚੱਲ ਪਿਆ, ਸਟਾਰਟ ਹੋ ਗਿਆ। ਕਰਿਓ ਦੁਬਾਰੇ, ਪਲੱਗ ਹਿੱਲ ਗਿਆ ਉੱਧਰੋਂ।
ਬਸ ਹੁਣ ਇਧਰੋਂ ਫੜਨਾ ਪੈਣਾ।
ਆ ਤਾਕੀ ਖੁੱਲ੍ਹੀ ਰਹਿਣ ਦਿਓ। ਹਾਂ ਜੀ, ਤਾਕੀ ਖੁੱਲ੍ਹੀ ਕਰ, ਤਾਕੀ ਨਾ ਹੋ ਗਿਆ ਹੈ ਜੀ।
ਆ ਗਈ ਲਾਈਟ?
ਹਾਂ ਜੀ, ਹਾਂ, ਚਲੋ ਜੀ।
ਆ ਗਈ ਲਾਈਟ?
ਨਹੀਂ ਆਈ ਨਹੀਂ ਲਾਈਟ ਜੀ।
ਬਸ ਉਹੀ ਹੈ ਜੇ ਹੁਣ ਹੁੰਦਾ ਕੋਲ ਕੋਈ। ਆ ਗਈ।
ਹਾਂਜੀ, ਆਹ ਦੇਖੋ ਜੀ, ਹੁਣ ਜਿਵੇਂ ਆਪਾਂ ਜਿਹੜੀ ਹਵਾ ਗਈ ਉਹ ਸੈੱਟ ਕਰ ਲਈ ਵੀ ਆਪਾਂ ਪੈਂਤੀ ਭਰਨੀ ਆ, ਛੱਤੀ ਭਰਨੀ ਆ, ਜਿੰਨੀ ਵੀ। ਅਤੇ ਹੁਣ ਅਸੀਂ ਸਟਾਰਟ ਕਰਤੀ। ਹਾਂਜੀ, ਆਹ ਦੇਖੋ ਦੋਸਤੋ, ਜਿਵੇਂ ਇਹ ਸਿਸਟਮ ਚੱਲ ਪਿਆ, ਹੁਣ ਇਹਨੇ ਇੱਕ ਦੋ ਮਿੰਟਾਂ ਦੇ ਵਿੱਚ ਹੀ ਜਿਹੜੀ ਹਵਾ ਫੁੱਲ ਕਰ ਦੇਣੀ ਹੈ। ਅਤੇ ਹੁਣ ਅਸੀਂ ਬੰਦ ਕਰੀ ਸੀ ਕਿਉਂਕਿ ਆਵਾਜ਼ ਕਾਫੀ ਜ਼ਿਆਦਾ ਆ ਰਹੀ ਸੀ। ਅਤੇ ਇਹ ਇੱਕ ਬਹੁਤ ਵਧੀਆ ਚੀਜ਼ ਹੈ ਅਤੇ ਇਹ ਹਰੇਕ ਘਰੇ ਹੋਣੀ ਜ਼ਰੂਰੀ ਹੈ। ਕੰਪਨੀ ਤੁਹਾਨੂੰ ਫਿਰ ਅਸੀਂ ਦਿਖਾ ਦਿੰਦੇ ਹਾਂ ਵੀ ਕਿਹੜੀ ਕੰਪਨੀ ਹੈ, ਜੇਕਰ ਕਿਸੇ ਨੇ ਮੰਗਵਾਉਣੀ ਹੋਵੇ ਤਾਂ ਮੰਗਵਾ ਸਕਦਾ ਔਨਲਾਈਨ, ਕਿਉਂਕਿ ਇਹ ਜਿਹੜੇ ਫੋਰਨ ਦੇ ਨੇ ਉਹ ਜ਼ਿਆਦਾ ਕਾਮਯਾਬ ਨੇ, ਜਿਹੜੇ ਚਾਈਨਾ ਵਗੈਰਾ ਦੇ ਆਉਂਦੇ ਨੇ ਉਹ ਥੋੜ੍ਹੇ ਜਿਹੇ ਘੱਟ ਕਾਮਯਾਬ ਨੇ ਅਤੇ ਉਹਨਾਂ ਦੀ ਲਾਈਫ ਘੱਟ ਆ ਗਈ। ਅਤੇ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੇ ਤੁਹਾਨੂੰ ਵਧੀਆ ਲੱਗੀ। ਸਤਿ ਸ਼੍ਰੀ ਅਕਾਲ ਜੀ।